ਜਗਦੀਪ ਜੀ, ਅੱਜ ਜਿਹੜੇ punjab ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਗਿੱਦੜਬਾਹਾ ਪਹੁੰਚੇ ਹੈ, ਕੀ ਕਹਿਣਾ ਤੁਹਾਡਾ?
ਬਸ ਇਹੀ ਵੋਟਾਂ ਦੀ ਅਪੀਲ ਕਰਨੀ ਆਏ ਨੇ। ਜਿਵੇਂ ਸਾਰੇ punjab 'ਚ ਜਾ ਰਹੇ ਆ, ਉਸੇ ਤਰ੍ਹਾਂ ਅੱਜ ਗਿੱਦੜਬਾਹਾ ਆਏ ਆ ਤੇ ਉਮੀਦ ਹੈ ਕਿ ਲੋਕ ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰਨਗੇ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣਗੇ।
ਕੀ ਕਾਰਨ ਰਿਹਾ ਵੀ ਭਗਵੰਤ ਮਾਨ ਜ਼ਿਆਦਾਤਰ ਰੁਕੇ ਨਹੀਂ ਇੱਥੇ?
ਅਸਲ 'ਚ ਸੀਐਮ ਸਾਹਿਬ ਦੇ ਪ੍ਰੋਗਰਾਮ ਬੜੇ ਹੁੰਦੇ ਆ। ਇਦੋਂ ਪਹਿਲਾਂ ਉਹ ਅਬੋਹਰ ਤੋਂ ਆਏ ਆ, ਇਦੋਂ ਅੱਗੇ ਉਹਨਾਂ ਨੇ ਰਾਮਪੁਰੇ ਜਾਣਾ, ਮੇਰੇ ਖਿਆਲ 3 ਤੋਂ 4 ਪ੍ਰੋਗਰਾਮ ਹੋਰ ਨੇ ਉਹਨਾਂ ਦੇ। ਇਸ ਕਰਕੇ ਜ਼ਿਆਦਾ ਦੇਰ ਰੁਕੇ ਤਾਂ ਫਿਰ ਵੀ ਘੰਟਾ ਡੇਢ ਘੰਟਾ ਲਾ ਗਏ, ਬਹੁਤ ਹੁੰਦਾ ਹੈ।
ਕੀ ਲੱਗਦਾ ਅਨਮੋਲ ਬਾਰੇ, ਕੀ ਲੱਗ ਰਿਹਾ ਤੁਹਾਨੂੰ? ਫਰੀਦਕੋਟ ਦੀ ਗੱਲ ਕਰੀਏ ਤਾਂ
ਜਿੱਤੂਗਾ, ਘੱਟੋ ਘੱਟ 2 ਲੱਖ ਦੀ ਲੀਡ ਤੇ ਜਿੱਤੂਗਾ, ਇਹਦੇ ਤਾਂ ਕੋਈ ਸ਼ੱਕ ਹੀ ਨਹੀਂ।
ਕਿਹਦੇ ਨਾਲ ਮੁਕਾਬਲਾ ਸਮਝਦੇ ਤੁਸੀਂ?
ਮੁਕਾਬਲਾ ਵੇਖੋ ਇਸ ਵੇਲੇ, ਕਿਉਂਕਿ ਬਾਕੀ ਜਿਹੜੀਆਂ ਧਿਰਾਂ ਹੈ, ਉਹ ਸਾਰੀਆਂ ਬਹੁਤ ਪਿੱਛੇ ਆ। ਉਹਨਾਂ ਦਾ ਇੱਕ ਦੂਜੇ ਨਾਲ ਮੁਕਾਬਲਾ ਹੈ ਕਿ ਤੀਜੇ ਤੇ ਕੌਣ ਹੈ, ਚੌਥੇ ਤੇ ਕੌਣ ਹੈ। ਅਨਮੋਲ ਜੀ ਤਾਂ 2-2.5 ਲੱਖ ਵੋਟ ਅੱਗੇ ਚੱਲ ਰਹੇ ਹੈ, ਸੋ ਇਹ ਨਹੀਂ ਪਤਾ ਲੱਗ ਰਿਹਾ ਵੀ ਦੂਜੇ ਨੰਬਰ ਤੇ ਕੌਣ ਹੈ। ਬਾਕੀ ਸਾਰੀਆਂ ਧਿਰਾਂ ਥੋੜ੍ਹਾ ਥੋੜ੍ਹਾ ਇੱਕ ਦੂਜੇ ਤੋਂ ਅੱਗੇ ਪਿੱਛੇ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਤੁਹਾਨੂੰ ਜਿਹੜਾ ਹੈਗਾ ਇੰਚਾਰਜ ਸੰਭਾਲਿਆ ਗਿਆ ਇੱਥੇ?
ਨਹੀਂ, ਮੈਨੂੰ ਇੰਚਾਰਜ ਨਹੀਂ ਸੰਭਾਲਿਆ ਗਿਆ, ਇੱਥੋਂ ਦੇ ਇੰਚਾਰਜ ਪ੍ਰਿਤਪਾਲ ਸ਼ਰਮਾ ਜੀ ਨੇ। ਮੈਂ ਤਾਂ ਐਸਾ ਪਾਰਟੀ ਦਾ ਸਪੋਰਟਰ ਇੱਥੇ ਆਇਆ। ਲੋਕਾਂ ਨੂੰ ਇਹ ਅਪੀਲ ਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਹੈ ਵੇਖ ਕੇ ਵੋਟ ਪਾਓ, ਚਾਹੇ ਉਹ 42,000 ਨੌਕਰੀਆਂ ਹੋਣ, ਬਿਜਲੀ ਹੋਵੇ, ਕਿਸਾਨਾਂ ਨੂੰ ਜਿਹੜੀ ਬਿਜਲੀ ਟਿਊਬਵੈੱਲਾਂ ਲਈ ਦਿੱਤੀ ਹੈ, ਹੋਰ ਅਨੇਕਾਂ ਕੰਮ ਨੇ। ਕੰਮ ਵੇਖ ਕੇ ਵੋਟਾਂ ਪਾਓ ਤਾਂ ਜੋ ਸਰਕਾਰ ਦਾ ਹੋਰ ਵੀ ਹੌਸਲਾ ਵਧੇ ਤੇ ਹੋਰ ਵੀ ਸੁਚੱਜੇ ਤਰੀਕੇ ਨਾਲ ਕੰਮ ਕਰ ਸਕੇ।